ਜੀ ਸਾਨੂੰ ਸਭ ਤੋਂ ਜਿਹੜੀ ਵੱਡੀ ਮੁਸ਼ਕਲ ਆਉਂਦੀ ਆ ਰਿਪੋਰਟਰ ਸਾਹਿਬਾ ਥੱਲੇ ਮੜੇ ਧਿਆਨ ਮਾਰਿਓ ਜੀ ਸਾਨੂੰ ਇਥੋਂ ਤੱਕ ਮਤਲਬ ਅਸੀਂ ਮਜਬੂਰ ਹੋ ਗਏ ਆ ਕਿ ਆਪ avatars ਲਿਆ ਆਗੇ ਤੇ ਆਪ ਜਾਲ ਬੰਨ ਰਹੇ ਆ ਜੀ ਜੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ ਸਾਨੂੰ 5 10 5 10 15 ਇਹ ਤੋਂ ਵੱਧ ਕ੍ਰੇਟ ਨਹੀਂ ਮੋਈਆ ਕਰਾਈ ਸਾਡੇ ਕਿਉਂਕਿ ਤਰਨਤਨ ਵਾਲੇ ਬਾਬਾ ਜੀ ਦੀ ਬਾਬਾ ਅਵਤਾਰ ਸਿੰਘ ਜੀ ਜੀ ਬਾਬਾ ਤਰਨਤਨ ਵਾਲੇ ਬਾਬਾ ਜੀ ਸੇਵਾ ਲੱਗੀ ਹੈ ਜੀ ਬਾਬਾ ਜਗਤਾਰ ਸਿੰਘ ਜੀ ਸੇਵਾ ਸਾਡੇ ਕੋਲੇ ਵਾਧੂ ਆ ਜੀ ਸੰਗਤ ਸਾਡੇ ਕੋਲੇ ਵਾਧੂ ਆ ਜੀ ਔਰ ਸਾਡੇ ਕੋਲੇ ਮੇਨ ਜਿਹੜੀ ਚੀਜ਼ ਆ ਜੀ ਸਾਡੇ ਕੋਲੇ ਲੋਹੇ ਦੇ ਕਰੇਟ ਨਹੀਂ ਹੈਗੇ ਜੀ ਹੁਣ ਤੱਕ ਸਾਡੇ ਵੇਖੋ ਜੀ ਮੰਡ ਏਰੀਆ ਮੰਡ ਏਰੀਆ ਕਰਕੇ ਲੋਕਾਂ ਦੇ ਸਭ ਤੋਂ ਜ਼ਿਆਦਾ ਮਤਲਬ ਨਾਲ ਜੀ ਮੰਡ ਨਾਲ ਰਿਲੇਟਡ ਨੇ ਲੋਕਾਂ ਕੋਈ ਕੋਲੇ 40 ਕਿੱਲੇ ਕੋਈ ਕੋਲੇ 50 ਕਿੱਲੇ ਸੌਰੀ 40 ਕਿੱਲੇ 50 ਮਤਲਬ ਡੰਗਰ ਨੇ ਜੀ ਤੇ ਸਾਨੂੰ ਚਾਰੇ ਦੀ ਵੀ ਬੜੀ ਮੁਸ਼ਕਲ ਆ ਰਹੀ ਹੈ ਜੀ ਕਿਉਂਕਿ 50 50 ਡੰਗਰ ਘਰੇ ਬਣ ਕੇ ਇੱਕ ਰਾ ਆਪਣਾ ਥੋੜੇ ਕਿ ਦਿਨ ਹੋ ਗਿਆ ਜੀ ਸਰਕਾਰ ਵੱਲੋਂ ਆਇਆ ਸੀ 50 ਬੋਰੀਆਂ ਫੀਡ ਦੀਆਂ ਜੀ ਉਹ ਸੀ ਗੁਰਦੁਆਰਾ ਸਾਹਿਬ ਲਾ ਕੇ ਜੀ ਇੱਕ ਰਾ ਦਿੱਤੀ ਵੰਡ ਜੀ ਪਰ ਜੀ तकरीबन 50 ਕਬੋਰੀਆਂ ਦੇ ਏਡੇ ਵੱਡੇ ਪਿੰਡ ਦਾ ਕੀ ਹੁੰਦਾ ਜੀ ਪੰਚਾਰਾ ਬਿਲਕੁਲ ਨਹੀਂ ਹੈ ਜੀ ਤੁਹਾਡੇ ਕੋਲ ਨਹੀਂ ਜੀ ਚਾਰਾ ਸਾਡੇ ਕੋਲ ਬਿਲਕੁਲ ਨਹੀਂ ਹੈਗਾ ਸਾਡੀ ਕੋਈ ਬੇਨਤੀ ਹੈ ਜੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਨਾ ਸੌਦਾ ਚਾਹੀਦਾ ਜੀ ਸਾਰੇ ਮਹਾਰਾਜ ਦੀ ਕਿਰਪਾਲਿਆ ਹੈ ਜੀ ਸਿਰਫ ਸਾਨੂੰ ਪ੍ਰੋਬਲਮ ਆ ਰਹੀ ਹੈ ਜੀ ਚਾਰੇ ਦੀ ਤੇ ਪਹਿਲੀ ਸਾਨੂੰ ਪ੍ਰੋਬਲਮ ਹੈ ਜੀ ਲੋਹੇ ਦੇ ਕਰੇਟਾਂ ਦੀ ਲੋਹੇ ਦੇ ਕਰੇਟ ਜਿਹੜੇ ਆ ਜੀ ਮੈਂ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਇਹ ਸਰਕਾਰ ਨੂੰ ਪਲੀਜ਼ ਸਾਡੇ ਪਿੰਡ ਵੱਲੇ ਧਿਆਨ ਦਿੱਤਾ ਜਾਵੇ ਸਾਡੇ ਪਿੰਡ ਵੱਲੇ ਕਿਸੇ ਦਾ ਧਿਆਨ ਨਹੀਂ ਹੈਗਾ ਮਜ਼ਾਨੀ ਦੀ ਪਤਨੀ ਕੀ ਗੱਲ ਹੈ ਜੀ ਮੈਨੂੰ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਜੀ ਪ੍ਰਸ਼ਾਸਨ ਕਰਕੇ ਆ ਜੀ ਜੇ ਅਸੀਂ ਫੋਨ ਕਰਦੇ ਹਾਂ ਜੀ ਹਾਰ ਹਾਰ ਫੋਨ ਕਰਦੇ ਫਿਰ ਜਾ ਕੇ ਕਿਤੇ ਸਾਨੂੰ 10 ਜਾਂ 15 ਤੋਂ ਵੱਧ ਕ੍ਰੇਟਨ ਦਿੱਤੇ ਜਾਂਦੇ ਜੀ ਆਹ 10 ਕ੍ਰੇਟ ਲੈ ਜੂ ਜੀ 5 ਕ੍ਰੇਟ ਜਿੰਨੀ ਇੱਥੇ ਸੰਗਤਾ ਜੀ 10 ਕ੍ਰੇਟ ਤੇ 5 ਕ੍ਰੇਟ ਕੀ ਹੈ ਜੀ 5 ਕ੍ਰੇਟ ਤਾਂ 7 ਕ੍ਰੇਟ ਇੱਕ ਥਾਂ ਤੇ ਬੈਠ ਜਾਂਦੇ ਆ ਜੀ ਕਿੰਨੀ ਬਟਾਲ ਗਈ ਢਾਟ ਜਾ ਕੇ ਵੇਖੋ ਜੀ ਕਮ ਸੇ ਕਮ ਵੀ 6 ਕਿੱਲੇ ਦਾ ਪਾੜਾ ਜੀ ਪੂਰਾ ਲੰਮਾ 7 ਕਿੱਲੇ ਦਾ 7 ਕਿੱਲੇ ਦਾ ਪਾੜਾ ਜੀ ਫਿਰ ਜੀ ਸਭ ਤੋਂ ਜਿਹੜੀ ਮੇਨ ਗੱਲ ਹੈ ਜੀ ਸਾਡੇ ਗਰੀਬੀ ਮਤਲਬ ਜਿਹੜੇ ਸਾਡੇ ਵਿੱਚ ਜਿਮੀਦਾਰ ਭਰਾ ਨੇ ਕਿਸੇ ਦੀ ਵੀ 3 ਕਿੱਲੇ ਤੋਂ ਉੱਪਰ ਜ਼ਮੀਨ ਨਹੀਂ ਹੈਗੀ ਜਿਹੜੀ ਜ਼ਮੀਨ ਨੂੰ ਢਾ ਲੱਗੀ ਆ ਨਾ ਜੀ ਉਹ 3-4 ਘਰ ਵਿਚਾਰੇਆਂ ਕੋਲੇ ਕਿਸੇ ਕੋਲੇ ਵੀ 3 ਕਿੱਲੇ ਤੋਂ ਵੱਧ ਨਹੀਂ ਜੇ ਕਿਤੇ 3 ਕਿੱਲੇ ਉਹਦੇ 2 ਕਿੱਲੇ ਮੰਡ ਦੇ ਵਿੱਚ ਰੁੱੜ ਚੁੱਕੇ ਆ ਜੀ ਤੇ ਇਹ ਉਹ ਜ਼ਮੀਨ ਆ ਜੀ ਜਿਹੜੀ ਮੁੜਕੇ ਮਤਲਬ ਵਾਹਤ ਨਹੀਂ ਹੋਣੀ ਇਹ ਮਤਲਬ ਸਮਝ ਲਓ ਦਰਿਆ ਹੀ ਬਣ ਗਿਆ ਜੀ ਤੇ ਹਜੇ ਢਾ ਲੱਗ ਰਹੀ ਹੈ ਜੀ ਮੇਰੀ ਇੱਕੋ ਬੇਨਤੀ ਹੈ ਜੀ ਸਰਕਾਰ ਬਏ ਸਾਡੇ ਅੱਲੇ ਧਿਆਨ ਦਿੱਤਾ ਜਾਵੇ ਜੀ ਤੇ ਸਾਨੂੰ ਲੋਹੇ ਦੇ ਕਰੇਟ ਮਹੀਆ ਕਰਾਇਆ ਜਾਵੇ ਜਾਨ ਜੀ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਮਨਜੀਤ ਸਿੰਘ ਪਿੰਨ ਕਿੜੀਆਂ ਜੋ ਸਾਡਾ ਪਿੰਡ ਹਰੀਕੇ ਪੱਤੋ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ ਜੀ ਸਾਡੀ ਤਹਿਸੀਲ ਆ ਪੱਤੀ ਜ਼ਿਲ੍ਹਾ ਜੀ ਤਰਨਤਨ ਕੀ ਮੈਂ ਇੱਥੇ ਹੁਣ ਹੋਰ ਕਿੰਨੀ ਕੁ ਢਾ ਲੱਗੀ ਤੇ ਕੀ ਪ੍ਰੋਬਲਮ ਆ ਰਹੀ ਹੈ ਤਾਂ ਬਹੁਤ ਜਾਈ ਲੱਗੀ ਹੈ ਜੀ ਤਕਰੀਬਨ ਅੱਜ ਤੋਂ ਅਸੀਂ 8 ਦਿਨ ਪਹਿਲਾਂ ਢੋਟਾ ਲੱਗੀ ਆ ਜੀ 8 ਦਿਨ ਹੋ ਗਏ ਢੋਟਾ ਲੱਗੀ ਨੂੰ ਸਾਡੇ ਜਿੰਨੇ ਵੀ ਨੌਜਵਾਨ ਵੀਰ ਆ ਬਹੁਤ ਮਿਹਨਤ ਕਰ ਰਹੇ ਆ ਪਰ ਜਿਹੜੀ ਮਿਹਨਤ ਆ ਸਾਡੀ ਜਾਈ ਜਾਂਦੀ ਜੀ ਕੀ ਮੁਸ਼ਕਲ ਆ ਰਹੀ ਤੁਹਾਨੂੰ ਕੀ ਕੀ ਦੀ ਪ੍ਰੋਬਲਮ ਆ ਰਹੀ ਸਾਨੂੰ ਜੀ ਸਭ ਤੋਂ ਵੱਡੀ ਮੁਸ਼ਕਲ ਕਰੇਤਾ ਦੀ ਜਿਹੜੇ ਲੋਹੇ ਦੇ ਝਾਲ ਆ ਜੀ ਉਹਨਾਂ ਦਾ ਮਤਲਬ ਇਹ ਆ ਵੀ ਜਿਹੜੇ ਇਕੱਲੇ ਇਕੱਲੇ ਤੋੜਿਆ ਹੀ ਭਰ ਕੇ ਦਰਿਆ 'ਚ ਥੋੜ੍ਹ ਦਿਆਂ ਪਰ ਉਹ ਰੁਕਦੇ ਨਹੀਂ ਆ ਪਾਣੀ ਦਾ ਤੇਜ਼ ਵਹਾ ਕਰਕੇ ਉਹ ਰੋੜ ਕੇ ਲੈ ਜਾਂਦਾ ਜਿਹੜਾ ਉਹ ਝਾਲ ਆ ਉਹਦੇ ਵਿੱਚ ਤਕਰੀਬਨ 100 150 ਤੋੜਾ ਜਿਹੜਾ ਉਹ ਰੱਖ ਕੇ ਉਹਨੂੰ ਪੂਰਾ ਬਣ ਕੇ ਵਜ ਦਰਿਆ ਛੋੜੀ ਉਹ ਜਿਹੜਾ ਯਾਲੋ ਤੋੜਿਆ ਨੂੰ ਮਜ਼ਬੂਤੀ ਦਿੰਦਾ ਜੀ ਉਹ ਰੋੜ ਨਹੀਂ ਦਿੰਦਾ ਇਸ ਕਰਕੇ ਜਿਵੇਂ ਕ੍ਰੇਟ ਛੋੜਦੇ ਆ ਉਹ ਸਾਡਾ ਜਿਹੜਾ ਬੰਨ ਜਿਹੜਾ ਜੀ ਮਜ਼ਬੂਤ ਹੁੰਦਾ ਜੀ ਜਿਤਰਾ ਇਹ ਦੱਸਣ ਦੇ ਆ ਕਿ ਤੁਹਾਡੇ ਕੋਲ ਚਾਰਾ ਬਿਲਕੁਲ ਹੀ ਨਹੀਂ ਹੈਗਾ ਡੰਗਰ ਭੁੱਖੇ ਨੇ ਇਹ ਸਾਡਾ ਜਿਹੜਾ ਪਿੰਡ ਜੀ ਬਿਲਕੁਲ ਦਰਿਆ ਦੇ ਨਾਲ ਲੱਗਦਾ ਕਰਕੇ ਜੀ ਸਾਰਿਆਂ ਕੋਲ ਜਿਹੜੇ ਆ ਵੀ ਪਸ਼ੂ ਵੱਧ ਹੋਣ ਕਰਕੇ ਕਿਸੇ ਕੋਲ 50 ਪਸ਼ੂ ਆ ਕਿਸੇ ਤੋਂ 20 ਪਸ਼ੂ ਆ ਜਿਹੜਾ ਸਾਡੀ ਚਰਾਂਦ ਹੀ ਦਰਿਆੋਂ ਪਾਰ ਡੰਗਰ ਜਾਂਦੇ ਹੀ ਪਠਾ ਡੱਕਾ ਹੀ ਹੋ ਉਹ ਸਾਰਾ ਹੀ ਪਾਣੀ ਆਨ ਕਰਕੇ ਜਿਹੜੀ ਚਰਾਂ ਦਾ ਸਾਡੇ ਪੱਠਾ ਡਕਾ ਉਹ ਖਤਮ ਹੋ ਗਿਆ ਜੀ ਤੇ ਜਿਹੜਾ ਥੋੜਾ ਬਾਅਦ ਸਾਡੇ ਮੁੰਡੇ ਪੱਠੇ ਵੜ ਕੇ ਲਿਆ ਆ ਕੇ ਕੋਈ ਪੌਣ ਵਾਲੀ ਉਹ ਵੀ ਸਾਰੇ ਮੁੰਡੇ ਸਾਡੇ ਤੇ ਬੰਨਦੇ ਮੌਜੂਦ ਆ ਸਵੇਰ ਤੋਂ ਆਉਂਦੇ ਆ ਸ਼ਾਮਾਂ ਨੂੰ ਜਾਂਦੇ ਆ ਤੇ ਉਹ ਜਿਹੜੀ ਸਾਨੂੰ ਚਾਰੇ ਦੀ ਇਸ ਕਰਕੇ ਆਦੀ ਮੁਸ਼ਕਲ ਆਉਂਦੀ ਆ ਜੇ ਭਰਾਵਾਂ ਤੇ ਸਹੀ ਜਿਹੜੀ ਪੱਠੇ ਡੰਗਰਾਂ ਨੂੰ ਪਹੁੰਚਗੇ 20 25 25 ਡੰਗਰਾਂ ਨੂੰ ਤੇ ਉੱਥੇ ਆ ਕੇ ਸਾਡੇ ਕੋਲ ਸੇਵਾ ਕੀਤਾ ਕਰਨਗੇ ਜੀ ਇਹ ਕਰਕੇ ਅਸੀਂ ਆਨੇ ਆ ਵੀ ਸਾਨੂੰ ਚਾਰੇ ਦੀ ਵੀ ਜਿਹੜੀ ਹੁਣ ਜ਼ਿਆਦਾ ਜ਼ਰੂਰਤ ਪੈ ਗਈ ਜੀ ਚਾਰਾ ਬਿਲਕੁਲ ਨਹੀਂ ਆਗਾ ਨਹੀਂ ਬਿਲਕੁਲ ਆਗਾ ਨਹੀਂ ਤੂੜੀ ਟਾੜੀ ਡੰਗਰਾਂ ਨੂੰ ਪਾਉਣੇ ਆ ਉਹ ਜਾਲੇ ਡੰਗਰ ਹੋਣ ਕਰਕੇ ਫਿਰ ਉਹ ਵੀ ਸਾਨੂੰ ਤੂੜੀ ਦਾ ਵੀ ਜਿਹੜੀ ਮੁਸ਼ਕਲ ਆਈ